ਨੇ। ਪਰ ਜੇ ਆਪਾਂ ਗੱਲ ਕਰੀਏ Red Cross Society ਦੀ, ਤੇ Red Cross Society ਇੱਕ ਇਹੋ ਜਿਹੀ ਮਨੁੱਖਤਾ ਦੀ ਸੇਵਾ ਨਾਲ ਜੁੜੀ ਸੰਸਥਾ ਹੈ ਜਿਸ ਨੇ ਮੀਲ ਦੇ ਪੱਥਰ ਜਿਹੜੇ ਨੇ ਉਹ ਸਥਾਪਿਤ ਕੀਤੇ ਨੇ। ਸੋ ਅੱਜ ਅ, ਸਾਡੇ ਨਾਲ ਮੌਜੂਦ ਨੇ ਇੰਡੀਅਨ Red Cross Society ਦੇ ਅ, ਜ਼ਿਲ੍ਹਾ ਲੁਧਿਆਣਾ ਬ੍ਰਾਂਚ ਦੇ ਜਿਹੜੇ ਕਾਰਜਕਾਰੀ ਸਕੱਤਰ ਹੈਗੇ ਨੇ ਨਵਨੀਤ ਜੋਸ਼ੀ ਜੀ, ਉਹ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਰਸਮੀ ਤੌਰ ਤੇ ਸਵਾਗਤ ਕਰਦੇ ਹਾਂ ਜੀ। ਜੋਸ਼ੀ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇਸ ਸਾਡੇ ਖਾਸ ਪ੍ਰੋਗਰਾਮ ਦੇ ਵਿੱਚ। ਅ, ਜਿਸ ਤਰੀਕੇ ਦੇ ਨਾਲ ਤੁਸੀਂ ਅ, ਜਿਹੜੇ ਹੈਗੇ ਆਪਣੇ ਕਾਰਜਕਾਰੀ ਸਕੱਤਰ ਹੈਗੇ ਹੋ ਇਸ Red Cross Society ਦੇ ਲੁਧਿਆਣਾ ਬ੍ਰਾਂਚ ਦੇ, ਤੇ ਅਸੀਂ ਇਹ ਜਾਣਨਾ ਚਾਹਾਂਗੇ ਕਿ ਜਿਹੜੀ Red Cross Society ਦੀ ਜਿਹੜੀ ਹੋਂਦ ਹੈ, ਸਥਾਪਨਾ ਅ, ਕਦੋਂ ਹੋਈ, ਕਿਹਨਾਂ ਹਾਲਾਤਾਂ ਦੇ ਵਿੱਚ ਹੋਈ ਤੇ ਕੀ ਮਕਸਦ ਸੀਗਾ?
ਐਕਚੁਅਲੀ ਇਹ ਪੁਰਾਣੇ ਸਮੇਂ ਦੀ ਗੱਲ ਹੈ ਵੀ ਜਦੋਂ ਜੰਗਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਜਵਾਨ ਜਿਹੜੇ ਸੀ ਜ਼ਖਮੀ ਹੋ ਜਾਂਦੇ ਸੀ, ਉਹਨਾਂ ਦੀ ਦੇਖਭਾਲ ਕਰਨ ਲਈ ਕੋਈ ਸੰਸਥਾ ਨਹੀਂ ਸੀਗੀ। ਇਹ ਇੱਕ ਵਾਰੀ ਜਿਹੜੀ ਆ ਯੁੱਧ ਹੋਇਆ ਸੀਗਾ ਇਟਲੀ ਦੀ ਸੋਨਫਰਨੋ ਬੈਟਲ ਦੇ ਵਿੱਚ।
ਜੀ।
ਉਹ ਯੁੱਧ ਦੇ ਦੌਰਾਨ ਉੱਥੇ ਜੀਨ ਹੈਨਰੀ ਡੋਨਾਲਡ, ਜਿਹੜਾ ਸਵਿਸ ਦਾ ਬਿਜ਼ਨਸਮੈਨ ਸੀ, ਉਹ ਜਦੋਂ ਉਸ ਯੁੱਧ ਦੇ ਵਿੱਚ ਪਹੁੰਚਿਆ, ਉਹਨੇ ਦੇਖਿਆ ਕਿ ਜ਼ਖਮੀ ਜਿਹੜੇ ਨੇ, ਸੈਨਿਕ ਜਿਹੜੇ ਨੇ, ਉਹਨਾਂ ਦੀ ਕੋਈ ਦੇਖਭਾਲ ਕਰਨ ਵਾਲਾ ਨਹੀਂ ਹੈਗਾ। ਉਹਨਾਂ ਨੇ ਉੱਥੇ ਦੇ ਲੋਕਲ ਬੰਦਿਆਂ ਨੂੰ ਇਕੱਠਾ ਕੀਤਾ, ਇਕੱਠੇ ਕਰਕੇ ਉਹਨਾਂ ਬੰਦਿਆਂ ਦੀ ਹੈਲਪ ਕੀਤੀ। ਉਹ ਜੰਗ ਤੋਂ ਬਾਅਦ ਫਿਰ ਉਹਨੇ ਇੱਕ ਬੁੱਕ ਲਿਖੀ, ਮੈਮਰੀਜ਼ ਆਫ ਸੋਲਫਰਿਨੋ। ਉਹ ਬੁੱਕ ਤੋਂ ਇੱਕ ਸਾਲ ਬਾਅਦ ਇੱਕ ਜਨੇਵਾ ਦੀ ਜਿਹੜੀ ਆ ਉੱਥੇ ਕਨਵੈਨਸ਼ਨ ਹੋਈ, ਕਾਨਫਰੰਸ ਹੋਈ, ਉਹ ਸਿਰਫ ਉਸ ਦੀ ਬੁੱਕ ਦੇ ਉੱਤੇ ਵਿਚਾਰ ਕਰਨ ਲਈ। ਜਦੋਂ ਉਸ ਦੀ ਬੁੱਕ ਦੇ ਉੱਤੇ ਵਿਚਾਰ ਕੀਤਾ ਗਿਆ ਤਾਂ ਜਨੇਵਾ ਦੀ ਕਨਵੈਨਸ਼ਨ ਦੇ ਵਿੱਚ ਇਹ ਡਿਸਾਈਡ ਕੀਤਾ ਗਿਆ ਕਿ ਬਿਲਕੁਲ ਠੀਕ ਹੈ, ਇੱਕ ਕੋਈ ਇੱਦਾਂ ਦੀ ਸੰਸਥਾ ਹੋਣੀ ਚਾਹੀਦੀ ਹੈ ਜਿਹੜੀ ਨਿਊਟਰਲ ਹੋਵੇ। ਜਦੋਂ ਵੀ ਜੰਗ ਹੋਵੇ ਦੋ ਦੇਸ਼ਾਂ ਦੀ ਜਾਂ ਵਰਲਡ ਵਾਰ ਹੋਵੇ, ਉਹਦੇ ਵਿੱਚ ਜਿਹੜੀ ਹੈ ਇੱਕ ਨਿਊਟਰਲ ਏਜੰਸੀ ਹੋਣੀ ਚਾਹੀਦੀ ਹੈ ਜਿਹੜੀ ਕਿਸੇ ਵੀ ਦੇਸ਼ ਦੇ ਜ਼ਖਮੀ ਹੋਣ, ਉਹਨਾਂ ਦੀ ਮੈਡੀਕਲੀ ਹੈਲਪ ਕਰੇ, ਉਹਦੀ ਸਹਾਇਤਾ ਕਰੇ। ਤਾਂ ਫਿਰ ਉੱਥੋਂ ਇਹ Red Cross ਦਾ ਜਿਹੜਾ ਹੈਗਾ ਜਨਮ ਹੋਇਆ। ਅਤੇ ਜਿਹੜਾ ਸਵਿਸ ਦਾ ਜਿਹੜਾ ਫਲੈਗ ਸੀਗਾ, ਉਹਦਾ ਰਿਵਰਸ ਫਲੈਗ ਜਿਹੜਾ ਹੈਗਾ Red Cross, ਜਿਹੜਾ ਐਂਬਲਮ Red Cross ਦਾ, ਉਹਨੂੰ ਜਿਹੜਾ ਜੀਨ ਹੈਨਰੀ ਡੋਨਾਰ ਸੀਗਾ, ਉਹ ਉਹਦੀ ਕਿਉਂਕਿ ਬੁੱਕ ਦੇ ਕਰਕੇ ਉਹਦੀ ਇਹ ਉਹਨੂੰ ਜਿਹੜਾ ਹੈਗਾ ਸਨਮਾਨ ਦੇਣ ਦੇ ਲਈ ਇਹ ਜਿਹੜਾ ਹੈਗਾ ਉਹਦੇ ਦੇਸ਼ ਦੇ ਫਲੈਗ ਦਾ ਰਿਵਰਸ ਜਿਹੜਾ ਐਂਬਲਮ ਜਿਹੜਾ ਹੈਗਾ Red Cross ਦਾ ਬਣਾਇਆ ਗਿਆ। ਅਤੇ ਇਹਦਾ ਉਹਦਾ ਜਿਹੜਾ ਬਰਥਡੇ ਹੁੰਦਾ ਅੱਠ ਮਈ ਨੂੰ, ਉਸ ਦਿਨ ਹੀ ਜਿਹੜਾ ਹੈਗਾ ਪੂਰੇ ਵਰਲਡ ਦੇ ਵਿੱਚ ਜਿਹੜਾ ਹੈਗਾ Red Cross Day ਮਨਾਇਆ ਜਾਂਦਾ।
ਜੀ। ਜੀ। ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਦੁਨੀਆ ਭਰ ਦੇ ਵਿੱਚ ਆਪਾਂ ਦੇਖੀਏ ਤੇ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀ ਮਨੁੱਖਤਾ ਦੇ ਸੇਵਾ ਦੇ ਨਾਲ ਜੁੜੀਆਂ ਹੋਈਆਂ ਨੇ, ਬੜੇ ਚੰਗੇ ਪੱਧਰ ਤੇ ਉਹ ਕੰਮ ਵੀ ਕਰ ਰਹੀਆਂ ਨੇ, ਪਰ Red Cross Society ਦੀ ਗੱਲ ਕਰੀਏ ਤੇ ਇੱਕ ਵੱਖਰੀ ਜਿਹੜੀ ਮਕਬੂਲੀਅਤ ਹੈ, ਪਪੂਲੈਰਿਟੀ ਹੈ ਜਿਹੜੀ, ਉਹ Red Cross Society ਨੂੰ ਮਿਲੀ ਹੋਈ ਹੈ। ਕੀ ਕਾਰਨ ਸਮਝਦੇ ਹੋ ਵੀ ਇਸ ਵੱਡੇ ਪੱਧਰ ਦੇ ਉੱਤੇ Red Cross Society ਪੂਰੇ, ਮੈਨੂੰ ਲੱਗਦਾ ਕਿ ਪੂਰੇ ਵਿਸ਼ਵ ਦੇ ਵਿੱਚ ਹਰ ਕੰਟਰੀ ਦੇ ਵਿੱਚ ਹੈ?
ਦੇਖੋ, ਬਹੁਤ ਐਨ ਜੀ ਓ ਹੈਗੀਆਂ ਨੇ ਆਪਣੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜੀ ਮਨੁੱਖਤਾ ਦੀ ਸੇਵਾ ਕਰ ਰਹੀਆਂ ਨੇ, ਪਰ ਜੇ ਆਪਾਂ Red Cross ਦੀ ਗੱਲ ਕਰੀਏ, Red Cross ਜਿਹੜੀ ਹੈ ਇਹ ਪੂਰੇ ਵਰਲਡ ਦੀ ਬਿਗੇਸਟ ਸੋਸ਼ਲ ਹਿਊਮਨਟੇਰੀਅਨ ਆਰਗੇਨਾਈਜੇਸ਼ਨ ਹੈ।
ਜੀ। ਜੀ।
ਜਿਹੜੇ ਇਹਦੇ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ ਨੇ, ਸਾਡੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੇ ਨੇ ਇਹਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਜਿਹੜੀ ਇਹ ਸਾਡੇ ਸਟੇਟਸ ਦੇ ਜਿਹੜੇ ਗਵਰਨਰਸ ਨੇ ਉਹ ਇਹਦੇ ਸਟੇਟ ਪ੍ਰੈਜ਼ੀਡੈਂਟ ਨੇ, ਤੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਿਹੜੇ ਇਹਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ।
ਜੀ।
ਇਹ ਜਿਹੜੀ Red Cross ਹੈ ਇਹ ਆਲ ਓਵਰ ਇੰਡੀਆ ਦੇ ਵਿੱਚ ਹਰ ਡਿਸਟ੍ਰਿਕਟ ਦੇ ਵਿੱਚ ਹੈ। ਲਗਭਗ ਪੰਦਰਾਂ ਸੌ ਤੋਂ ਵੱਧ ਇਹਦੀਆਂ ਬ੍ਰਾਂਚਿਸ ਆਲ ਓਵਰ ਇੰਡੀਆ ਦੇ ਵਿੱਚ ਹੈਗੀਆਂ ਨੇ।
ਜੀ। ਸੋ ਜਿਸ ਤਰੀਕੇ ਦੇ ਨਾਲ ਆਪਾਂ ਜੇ ਲੁਧਿਆਣੇ ਦੀ ਗੱਲ ਕਰੀਏ ਤੇ ਲੁਧਿਆਣੇ ਦੇ ਵਿੱਚ ਆਪਣੀ ਬ੍ਰਾਂਚ ਹੈਗੀ ਹੈ ਨਾ, ਤੇ ਹੋਰ ਜਿਸ ਢੰਗ ਨਾਲ ਤੁਹਾਡਾ ਜਿਹੜਾ ਹੈਗਾ ਬਲੱਡ ਦਾ ਹੈਗਾ, ਤੁਹਾਡੇ ਇੱਥੇ ਡੋਨੇਸ਼ਨ ਹੁੰਦੀ ਹੈ, ਹੈ ਨਾ, ਤੁਹਾਡੇ ਇੱਥੇ ਬਣਿਆ ਹੋਇਆ ਹੈਗਾ, ਹੈ ਨਾ, ਤੇ ਹੋਰ ਕਿਹੜੇ ਕਿਹੜੇ ਅਦਾਰੇ ਜਿਹੜੇ ਹੈਗੇ ਆ ਤੁਹਾਡੇ ਇਸ ਸੰਸਥਾ ਦੇ ਨਾਲ, ਮਤਲਬ ਕਿ ਕੀ ਕੀ ਸਰਵ ਕਰਦੇ ਹੋ ਸੋਸਾਇਟੀ ਨੂੰ, ਕਿਸ ਢੰਗ ਨਾਲ ਸਰਵ ਕਰ ਰਹੇ ਹੋ?
ਦੇਖੋ, ਜਿਹੜੀ Red Cross ਹੈਗੀ ਇੱਕ ਇੰਡੀਪੈਂਡੈਂਟ ਬਾਡੀ ਹੈ, ਨਾਨ ਪੋਲੀਟੀਕਲ ਹੈਗੀ ਹੈ, ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਕਿਸਮ ਦਾ, ਇੰਡੀਪੈਂਡੈਂਟ ਬਾਡੀ ਹੈ।
ਜੀ। ਜੀ।
ਜਦੋਂ ਵੀ ਕੋਈ ਡਿਜ਼ਾਸਟਰ ਹੁੰਦਾ, ਜਦੋਂ ਵੀ ਕੋਈ ਵਿਪਤਾ ਆਉਂਦੀ ਆ, ਤੇ Red Cross ਵਿਦਇਨ ਸੈਕਿੰਡ ਉੱਥੇ ਪਹੁੰਚ ਜਾਂਦੀ ਹੈ। ਸਭ ਤੋਂ ਪਹਿਲੀ ਸੰਸਥਾ ਉੱਥੇ ਜੇ ਮਨੁੱਖਤਾ ਦੀ ਸੇਵਾ ਲਈ ਪਹੁੰਚਦੀ ਹੈ, ਸਭ ਤੋਂ ਪਹਿਲਾਂ Red Cross ਪਹੁੰਚਦੀ ਹੈ, ਕਿਉਂਕਿ Red Cross ਨੂੰ ਕਿਸੇ ਦੇ ਆਰਡਰ ਦੀ ਲੋੜ ਨਹੀਂ ਹੁੰਦੀ।
ਜੀ।
ਤੇ ਸਾਡੇ ਇੱਥੇ ਮੈਂ ਤੁਹਾਨੂੰ ਦੱਸਦਾ ਵੀ ਪਿੱਛੇ ਜਦੋਂ ਮੈਂ ਜੁਆਇਨ ਕੀਤਾ ਅੱਜ ਤੋਂ ਛੇ ਮਹੀਨੇ ਪਹਿਲਾਂ, ਮੇਰੇ ਜੁਆਇਨਿੰਗ ਤੋਂ ਤਿੰਨ ਦਿਨ ਬਾਅਦ, ਤਿੰਨ ਚਾਰ ਦਿਨ ਬਾਅਦ ਦੀ ਗੱਲ ਹੈ, ਇੱਥੇ ਝੁੱਗੀਆਂ ਨੂੰ ਅੱਗ ਲੱਗ ਗਈ ਸੀ। ਜਦੋਂ ਝੁੱਗੀਆਂ ਨੂੰ ਅੱਗ ਲੱਗੀ ਜੱਸੀਆਂ ਰੋਡ ਦੇ ਉੱਤੇ, ਤੇ ਡਿਪਟੀ ਕਮਿਸ਼ਨਰ ਮੈਡਮ ਦਾ ਮੈਨੂੰ ਫੋਨ ਆਇਆ ਵੀ ਉੱਥੇ ਝੁੱਗੀਆਂ ਨੂੰ ਅੱਗ ਲੱਗ ਗਈ, ਤੁਸੀਂ ਹੈਲਪ ਕਰੋ। ਅਸੀਂ ਵਿਦਇਨ ਸੈਕਿੰਡ ਅਸੀਂ ਆਪਣੀ ਐਂਬੂਲੈਂਸ ਦੇ ਵਿੱਚ ਜਿਹੜੇ ਨੇ ਕੱਪੜੇ, ਭਾਂਡੇ, ਰਾਸ਼ਨ ਅਸੀਂ ਲੈ ਕੇ ਪਹੁੰਚ ਗਏ ਉੱਥੇ, ਤੇ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ ਸੀਗੀਆਂ ਅਤੇ ਅਸੀਂ ਜਿਹੜੀ ਹੈ ਬਾਕੀ ਐਨ ਜੀ ਓਜ਼ ਦੀ ਹੈਲਪ ਲੈ ਕੇ ਅਸੀਂ ਉਹਨਾਂ ਨੂੰ ਝੁੱਗੀਆਂ ਵੀ ਜਿਹੜੀਆਂ ਨੇ ਬਣਾ ਕੇ ਦਿੱਤੀਆਂ। ਮੇਰੇ ਕਹਿਣ ਦਾ ਮਤਲਬ ਵੀ Red Cross ਜਿਹੜੀ ਹੈ ਵਿਦਇਨ ਸੈਕਿੰਡ, ਕੋਈ ਵੀ ਲੁਧਿਆਣੇ ਦੇ ਵਿੱਚ ਕਿਸੇ ਤਰ੍ਹਾਂ ਦੀ ਪਰਮਾਤਮਾ ਨਾ ਕਰੇ ਕੋਈ ਵਿਪਤਾ ਆਉਂਦੀ ਹੈ ਤਾਂ Red Cross ਜਿਹੜੀ ਹੈ ਉਹ ਵਿਦਇਨ ਸੈਕਿੰਡ ਉੱਥੇ ਪਹੁੰਚ ਕੇ ਲੋਕਾਂ ਦੀ ਹੈਲਪ ਕਰਦੀ ਹੈ।
ਕਿਹੜੇ ਕੀ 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 ਤੁਸੀਂ ਕਿਸ ਢੰਗ ਨਾਲ ਸਰਵ ਕਰਦੇ ਹੋ? ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ, ਬਲੱਡ ਬੈਂਕ ਜਾਂ ਹੋਰ ਵੀ ਕਿਹੜੀਆਂ ਤੁਹਾਡੇ ਨਾਲ?
ਹਾਂਜੀ, ਦੇਖੋ, ਹਰ ਜ਼ਿਲ੍ਹੇ ਦੇ ਵਿੱਚ, ਕਿਉਂਕਿ Red Cross ਇੰਡੀਪੈਂਡੈਂਟ ਬਾਡੀ ਹੈ, ਹਰ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੰਮ ਹੁੰਦੇ ਨੇ। ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਸਾਡਾ ਜਿਹੜਾ ਹੈਗਾ ਬਲੱਡ ਬੈਂਕ ਹੈਗਾ, ਬਲੱਡ ਸੈਂਟਰ ਹੈਗਾ ਜਿਹੜਾ ਅਸੀਂ ਇੱਥੇ ਚਲਾ ਰਹੇ ਹਾਂ। ਕੋਈ ਵੀ ਇੱਥੇ ਦਾਨੀ ਸੱਜਣ ਬਲੱਡ ਦੇਣਾ ਚਾਹੁੰਦਾ, ਇੱਥੇ ਕਿਸੇ ਵੇਲੇ ਵੀ ਆ ਕੇ ਬਲੱਡ ਡੋਨੇਟ ਕਰ ਸਕਦਾ। ਅਸੀਂ ਮੈਡੀਕਲ ਕੈਂਪ ਲਗਾਉਂਦੇ ਹਾਂ, ਬਲੱਡ ਕੈਂਪ ਲਗਾਉਂਦੇ ਹਾਂ, ਉੱਥੋਂ ਅਸੀਂ ਬਲੱਡ ਇਕੱਠਾ ਕਰਦੇ ਹਾਂ ਅਤੇ ਅਸੀਂ ਜਿਹੜਾ ਬਲੱਡ ਹੈਗਾ ਇਹ ਬਹੁਤ ਘੱਟ ਰੇਟ ਦੇ ਵਿੱਚ ਅਸੀਂ ਨੌ ਸੌ ਰੁਪਏ ਦਾ ਇੱਕ ਯੂਨਿਟ ਜਿਹੜਾ ਅਸੀਂ ਦਿੰਦੇ ਹਾਂ। ਜੇ ਕੋਈ ਰਿਪਲੇਸਮੈਂਟ ਦੇਣ ਨੂੰ ਰੈਡੀ ਹੁੰਦਾ ਤਾਂ ਅਸੀਂ ਪੰਜ ਸੌ ਰੁਪਏ ਹੀ ਚਾਰਜ ਕਰਦੇ ਹਾਂ।
ਜੀ।
ਅਤੇ ਇਸ ਕਰਕੇ ਸਾਡਾ ਜਿਹੜਾ ਬਲੱਡ ਹੈ, ਇੱਥੋਂ ਜਿਹੜੇ ਸਿਵਲ ਹੌਸਪੀਟਲ ਦੇ ਪੇਸ਼ੈਂਟ ਹੈਗੇ ਨੇ, ਇੱਥੇ ਈ ਐਸ I hospital ਦੇ ਪੇਸ਼ੈਂਟ ਹੈਗੇ ਨੇ, ਜਿਹੜੇ ਗਰੀਬ ਪੇਸ਼ੈਂਟ ਨੇ, ਜਿਹੜੇ ਦੂਜੇ ਹੌਸਪੀਟਲ ਦੇ ਵਿੱਚ ਤਿੰਨ ਚਾਰ ਹਜ਼ਾਰ ਰੁਪਏ ਇੱਕ ਯੂਨਿਟ ਦਾ ਲਿਆ ਜਾਂਦਾ ਅਤੇ ਉਹ ਨਹੀਂ ਪੇ ਕਰ ਸਕਦੇ, ਉਹ ਉਹਨਾਂ ਨੂੰ ਸਾਡਾ ਜਿਹੜਾ ਹੈਗਾ ਬਲੱਡ ਜਾਂਦਾ ਹੈਗਾ, ਉਹਨਾਂ ਨੂੰ ਅਸੀਂ ਦਿੰਦੇ ਹਾਂ। ਸਾਡਾ ਜਿਹੜਾ ਬਲੱਡ ਬੈਂਕ ਹੈ ਥਰਟੀ ਸਿਕਸ ਲੱਖ ਲੋਸ ਦੇ ਵਿੱਚ ਜਾਂਦਾ ਐਨੂਅਲੀ।
ਅੱਛਾ, ਇਹ ਸੰਸਥਾ ਆਪਣੇ ਵੱਲੋਂ ਪੇ ਕਰਦੀ ਹੈ।
ਹਾਂਜੀ, ਹਾਂ, ਇਹ ਕਿਉਂਕਿ ਅਸੀਂ ਬਲੱਡ ਜਿਹੜਾ ਹੈਗਾ ਸਸਤੇ ਰੇਟ ਦੇ ਉੱਤੇ ਗਰੀਬ ਲੋਕਾਂ ਲਈ, ਗਰੀਬ ਪੇਸ਼ੈਂਟ ਲਈ ਮੁਹੱਈਆ ਕਰਾਉਂਦੇ ਹਾਂ। ਜਿਹੜੀ ਸਾਡੀ ਇਨਕਮ ਹੈ ਉਹ ਅਸੀਂ ਇਹਦੇ ਵਿੱਚ ਅਸੀਂ ਲਗਾਉਂਦੇ ਹਾਂ, ਲੋਕਾਂ ਦੀ ਡੋਨੇਸ਼ਨ ਹੈ ਉਹ ਲੱਗਦੀ ਹੈ। ਅਸੀਂ ਸਸਤਾ ਜਿਹੜਾ ਹੈਗਾ ਬਲੱਡ ਮੁਹੱਈਆ ਕਰਾਉਂਦੇ ਹਾਂ।
ਕਿੰਨੇ ਯੂਨਿਟ ਲੋਕ ਜਿਹੜੇ ਹੈਗੇ ਤੁਹਾਡੇ ਇਸ ਬਲੱਡ ਬੈਂਕ ਦੇ ਵਿੱਚ, ਕਿੰਨੇ ਯੂਨਿਟ ਜਿਹੜੇ ਹੈਗੇ ਬਲੱਡ ਆਉਂਦਾ ਹੈਗਾ, ਡੋਨੇਟ ਹੁੰਦਾ, ਤੇ ਕਿੰਨਾ ਤੁਸੀਂ ਫਰਦਰ ਅੱਗੇ ਜਿਹੜੇ ਹੈਗੇ ਅੱਗੇ ਡੋਨੇਟ ਕਰਦੇ ਹੋ?
ਦੇਖੋ, ਜਿਹੜਾ ਅਸੀਂ ਬਲੱਡ ਕੈਂਪ ਲਗਾਉਂਦੇ ਰਹਿੰਦੇ ਹਾਂ, ਉੱਥੋਂ ਬਲੱਡ ਇਕੱਠਾ ਕਰਦੇ ਹਾਂ। ਇੱਥੇ ਵੀ ਰੂਟੀਨ ਦੇ ਵਿੱਚ ਸਾਡੇ ਜਿਹੜੇ ਨੇ ਕਈ ਤਾਂ ਇਸ ਤਰ੍ਹਾਂ ਦੇ ਹੈਗੇ ਨੇ, ਕਈ I S P C S ਅਫਸਰ ਵੀ ਹੈਗੇ ਨੇ ਜਿਹੜੇ ਹਰ ਤਿੰਨ ਮਹੀਨੇ ਬਾਅਦ ਬਲੱਡ ਦੇ ਕੇ ਜਾਂਦੇ ਨੇ। ਜਿਹੜੀ ਸਾਡੀ ਸਪਲਾਈ ਹੈ, ਅਸੀਂ ਬਲੱਡ ਤਾਂ ਹੋਰ ਵੀ ਇਕੱਠਾ ਕਰ ਸਕਦੇ ਹਾਂ, ਪਰ ਜਿਹੜੀ ਸਾਡੀ ਸਪਲਾਈ ਹੈ ਅਸੀਂ ਉਹਨੂੰ ਦੇਖ ਕੇ ਉਨਾ ਕੁ ਹੀ ਬਲੱਡ ਇਕੱਠਾ ਕਰਦੇ ਹਾਂ, ਕਿਉਂਕਿ ਬਲੱਡ ਜਿਹੜਾ ਹੈਗਾ ਜਿਹੜਾ ਖਰਾਬ ਨਾ ਹੋਵੇ, ਜਾਇਆ ਨਾ ਜਾਵੇ ਕਿਸੇ ਦਾ ਬਲੱਡ। ਸਾਡੀ ਜਿਹੜੀ ਜ਼ਿਆਦਾਤਰ ਸਪਲਾਈ ਹੈਗੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ E E S I hospital, civil hospital, ਹੋਰ ਵੀ ਹੋਸਪੀਟਲਸ ਨੂੰ ਹੈਗੀ ਆ।
ਹੋਰ ਵੀ ਬਲੱਡ ਬੈਂਕ ਜਿਹੜੇ ਨੇ ਪ੍ਰਾਈਵੇਟ ਇੱਥੇ ਚੱਲ ਰਹੇ ਨੇ, ਜਿਹੜੇ ਵੱਡੇ ਹੋਸਪਿਟਲਸ ਨੇ ਉਹਨਾਂ ਦੇ ਆਪਣੇ ਬਲੱਡ ਬੈਂਕ ਹੈਗੇ ਨੇ, ਉਹ ਚਾਰਜ ਵੀ ਬਹੁਤ ਜ਼ਿਆਦਾ ਕਰਦੇ ਨੇ। ਜਿੰਨੇ ਕੁ ਸਾਨੂੰ ਡਿਮਾਂਡ ਹੈਗੀ ਹੈ, ਉਨਾ ਕੁ ਅਸੀਂ ਜਿਹੜਾ ਹੈਗਾ ਅਸੀਂ ਬਲੱਡ ਅਸੀਂ ਇਕੱਠਾ ਕਰਦੇ ਹਾਂ ਵੀ ਤਾਂ ਜੋ ਬਲੱਡ ਜਾਇਆ ਨਾ ਜਾਵੇ। ਮੈਂ ਇੱਥੇ ਅਪੀਲ ਕਰਨੀ ਚਾਹੁੰਦਾ ਜਿੰਨੇ ਵੀ ਲੁਧਿਆਣੇ ਦੇ ਹੋਸਪਿਟਲਸ ਹੈਗੇ ਨੇ ਵੀ ਉਹ ਜ਼ਰੂਰ Red Cross ਤੋਂ, ਕਿਉਂਕਿ ਸਸਤਾ ਬਲੱਡ ਮਿਲਦਾ ਹੈਗਾ ਅਤੇ ਜਿਹੜੇ ਗਰੀਬ ਪੇਸ਼ੈਂਟ ਨੇ ਉਹਨਾਂ ਨੂੰ ਘੱਟ ਪੈਸੇ ਖਰਚਣੇ ਪੈਂਦੇ ਨੇ, ਉਹਨਾਂ ਨੂੰ ਰੈਫਰ ਕਰਨਾ ਚਾਹੀਦਾ ਕਿ ਤੁਸੀਂ Red Cross ਤੋਂ ਬਲੱਡ ਲਓ ਅਤੇ ਉਹਦੀ ਬ ਬਕਾਇਦਾ ਅਸੀਂ ਟੈਸਟਿੰਗ ਕਰਕੇ ਜਿਹੜਾ ਹੈਗਾ ਬਲੱਡ ਦਿੰਦੇ ਹਾਂ। ਜੇ ਉਹਦੇ ਵਿੱਚ ਟੈਸਟਿੰਗ ਦੇ ਵਿੱਚ ਕੋਈ ਵੀ ਚੀਜ਼ ਨਿਕਲਦੀ ਹੈ ਤਾਂ ਅਸੀਂ ਉਸ ਪੇਸ਼ੈਂਟ ਨੂੰ ਵੀ ਇਨਫੋਰਮ ਕਰਦੇ ਹਾਂ ਅਤੇ ਉਹਨੂੰ ਅਸੀਂ ਡੋਨਰ ਕਾਰਡ ਵੀ ਦਿੰਦੇ ਹਾਂ, ਸਰਟੀਫਿਕੇਟ ਵੀ ਦਿੰਦੇ ਹਾਂ। ਜੇ ਉਹ ਅੱਜ ਉਹ ਕੋਈ ਇੱਕ ਯੂਨਿਟ ਸਾਨੂੰ ਕੋਈ ਬਲੱਡ ਦਾ ਦਿੰਦਾ ਤਾਂ ਉਹਦੀ ਫੈਮਿਲੀ 'ਚ ਰੱਬ ਨਾ ਕਰੇ ਕਦੇ ਲੋੜ ਪਵੇ, ਅਸੀਂ ਉਹਨੂੰ ਜਿਹੜਾ ਹੈਗਾ ਐਟ ਏ ਟਾਈਮ ਜਿਹੜਾ ਹੈਗਾ ਬਲੱਡ ਮੁਹੱਈਆ ਕਰਾਉਂਦੇ ਹਾਂ।
ਜੀ। ਸੋ ਬਲੱਡ ਬੈਂਕ ਤੋਂ ਇਲਾਵਾ ਹੋਰ ਵੀ ਕਿਸ ਢੰਗ ਨਾਲ ਤੁਸੀਂ ਸੁਸਾਇਟੀ ਨੂੰ ਸਰਵ ਕਰ ਰਹੇ ਹੋ, ਆਪਾਂ ਲੁਧਿਆਣੇ ਦੀ ਜੇ ਗੱਲ ਕਰੀਏ ਤੇ?
ਹਾਂ, ਮੈਂ ਪਹਿਲਾਂ ਥੋੜ੍ਹਾ ਜਿਹਾ ਬਲੱਡ ਬੈਂਕ ਬਾਰੇ ਤੁਹਾਨੂੰ ਹੋਰ ਵਿਸਥਾਰ 'ਚ ਦੱਸਦਾ।
ਜੀ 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 ਜੀ
ਜਿਹੜਾ ਇਸ ਵੇਲੇ ਅਸੀਂ ਸਿਰਫ ਹੋਲ ਬਲੱਡ ਜਿਹੜਾ ਅਸੀਂ ਦੇ ਰਹੇ ਹਾਂ, ਅਤੇ ਹੁਣ ਜਿਹੜੀ ਡਿਮਾਂਡ ਹੈਗੀ ਹੈ ਹੋਸਪਿਟਲ ਦੇ ਵਿੱਚ ਉਹ ਆਰ ਬੀ ਸੀ ਦੀ, ਪਲਾਜ਼ਮਾ ਦੀ, ਪਲੇਟਲੈਟਸ ਦੀ ਡਿਮਾਂਡ ਹੈ।
ਹੂੰ ਹੂੰ ਜੀ।
ਅਤੇ ਅਸੀਂ ਬਹੁਤ ਜਲਦ ਹੀ ਜਿਹੜਾ ਹੈਗਾ ਅਸੀਂ ਇੱਕ ਨਵਾਂ ਯੂਨਿਟ ਇੱਥੇ ਖੋਲ੍ਹਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਪਲਾਜ਼ਮਾ, ਪਲੇਟਲੈਟਸ ਅਤੇ ਆਰ ਬੀ ਸੀ ਜਿਹੜੇ ਨੇ ਉਹ ਵੀ ਮੁਹੱਈਆ ਕਰਾਵਾਂਗੇ। ਸਾਡੀ ਮਸ਼ੀਨਰੀ ਜਿਹੜੀ ਹੈ ਉਹ ਸਾਡੀ ਸਟੇਟ ਵੱਲੋਂ ਸਾਡੇ ਕੋਲ ਆ ਚੁੱਕੀ ਹੈ। ਥੋੜ੍ਹੇ ਜਿਹੇ ਸਾਨੂੰ ਦੋ ਤਿੰਨ ਇਕਵਿਪਮੈਂਟ ਦੀ ਲੋੜ ਸੀ, ਸੱਤ ਕੁ ਲੱਖ ਰੁਪਏ ਦੀ ਲੋੜ ਸੀ, ਉਹ ਵਰਧਮਾਨ ਨੇ ਸਾਨੂੰ ਦੇ ਦਿੱਤਾ। ਉਹ ਇੰਸਟਾਲ ਹੋ ਰਹੇ ਨੇ ਯੂਨਿਟ। ਉਸ ਤੋਂ ਬਾਅਦ ਅਸੀਂ ਲਾਇਸੈਂਸ ਲਈ ਅਪਲਾਈ ਕਰਕੇ ਬਹੁਤ ਜਲਦ ਜਿਹੜਾ ਹੈਗਾ ਇਹ ਵੀ ਫੈਸਿਲਿਟੀ ਜਿਹੜੀ ਹੈ ਲੋਕਾਂ ਨੂੰ ਅਸੀਂ ਦੇਵਾਂਗੇ।
ਇਹ I think ਇਹ ਪੂਰੇ Punjab ਦੇ ਵਿੱਚ ਤੁਹਾਡਾ ਇੱਕੋ ਇੱਕ ਬਲੱਡ ਬੈਂਕ ਹੈ
ਹਾਂਜੀ, Red Cross ਦਾ ਇੱਕੋ ਹੀ ਸਾਡੇ ਲੁਧਿਆਣੇ 'ਚ ਹੀ ਬਲੱਡ ਬੈਂਕ ਚੱਲ ਰਿਹਾ, ਪੂਰੇ Punjab ਦੇ ਵਿੱਚ ਸਿਰਫ ਲੁਧਿਆਣੇ ਦੇ ਵਿੱਚ ਹੀ ਚੱਲ ਰਿਹਾ।
Punjab ਦੇ ਵਿੱਚ?
ਇਸ ਤੋਂ ਇਲਾਵਾ ਸਾਡੇ ਹੋਰ ਵੀ ਅਸੀਂ ਕੰਮ ਕਰਦੇ ਹਾਂ। ਸਰਾਭਾ ਨਗਰ ਦੇ ਵਿੱਚ ਸਾਡਾ ਇੱਕ ਬਾਲ ਭਵਨ ਚੱਲ ਰਿਹਾ। ਉੱਥੇ ਜਿਹੜੇ ਕੁਸ਼ਟ ਆਸ਼ਰਮਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਜਿਨ੍ਹਾਂ ਨੂੰ ਕੁਸ਼ਟ ਰੋਗ ਤੋਂ ਜਿਹੜੇ ਪੀੜਤ ਨੇ, ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਉਹ ਠੀਕ ਠਾਕ ਹੈਗੇ ਨੇ। ਅਸੀਂ ਉਹਨਾਂ ਦੇ ਬੱਚਿਆਂ ਨੂੰ ਇੱਥੇ ਰੱਖਿਆ ਹੋਇਆ ਬਾਲ ਭਵਨ ਦੇ ਵਿੱਚ। ਅਸੀਂ ਉਹਨਾਂ ਨੂੰ ਫ੍ਰੀ ਦੇ ਵਿੱਚ ਸਾਰਾ ਉਹਨਾਂ ਦੀ ਪੜ੍ਹਾਈ, ਰਹਿਣਾ, ਖਾਣਾ ਪੀਣਾ ਸਾਰਾ ਫ੍ਰੀ ਦੇ ਵਿੱਚ ਹੈ। ਅਤੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੈ, ਇੱਕ ਸਾਡੇ ਨਾਲ do good ਇੱਕ ਐਨ ਜੀ ਓ ਹੈ, ਉਹ ਜੁੜੀ ਹੋਈ ਹੈ। ਉਹਨਾਂ ਨੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਦਾ ਜ਼ਿੰਮਾ ਉਹਨਾਂ ਨੇ ਉਠਾਇਆ ਹੋਇਆ। ਸਕੂਲ ਬਕਾਇਦਾ ਉੱਥੇ ਲੱਗਦਾ, ਬੜੀ ਅੱਛੀ ਪੜ੍ਹਾਈ ਜਿਹੜੀ ਹੈ ਉਹਨਾਂ ਦੀ ਹੋ ਰਹੀ ਹੈ। ਅਤੇ ਇਸ ਤੋਂ ਇਲਾਵਾ ਇੱਕ ਸਾਡਾ Red Cross home for senior citizen, ਹਾਂ, ਉਹ ਚੱਲ ਰਿਹਾ ਹੈ।
ਬਿਰਧ ਬਿਰਧ
ਉੱਥੇ ਸਾਡੇ ਕੋਲ ਜਿਹੜੇ ਬਜ਼ੁਰਗ ਹੈਗੇ ਨੇ, ਜਿਨ੍ਹਾਂ ਦਾ ਆਪਣੇ ਘਰਾਂ ਦੇ ਵਿੱਚ ਕੋਈ ਸਤਿਕਾਰ ਨਹੀਂ ਹੈਗਾ, ਜਾਂ ਉਹਨਾਂ ਨੂੰ ਕੋਈ ਮਜਬੂਰੀ ਹੈ, ਜਾਂ ਉਹਨਾਂ ਦੇ ਬੱਚੇ ਕਿਤੇ ਅਬਰੋਡ ਗਏ ਹੋਏ ਨੇ ਜਾਂ ਕਿਸੇ ਦੇ ਬੱਚਾ ਨਹੀਂ ਹੈਗਾ, ਜਿਹਨੂੰ ਵੀ ਕੋਈ ਬਜ਼ੁਰਗ ਨੂੰ ਦਿੱਕਤ ਹੈ, ਉਹ ਸਾਡੇ ਬਜ਼ੁਰਗ ਇੱਥੇ ਸਾਡੇ Red Cross ਹੋਮ ਦੇ ਵਿੱਚ ਰਹਿ ਰਹੇ ਨੇ। ਉਹਨਾਂ ਨੂੰ ਅਸੀਂ ਤਿੰਨ ਟਾਈਮ ਖਾਣਾ, ਹੋਰ ਫੈਸਿਲਿਟੀ ਜਿਹੜੀ ਆ, ਅਸੀਂ ਉਹਨਾਂ ਨੂੰ ਅਲੱਗ ਤੋਂ ਹਰ ਇੱਕ ਬੰਦੇ ਨੂੰ ਇੱਕ ਰੂਮ ਅਲੱਗ ਤੋਂ ਅਟੈਚ ਬਾਥਰੂਮ ਰੂਮ ਪ੍ਰੋਵਾਈਡ ਕਰਾਇਆ ਹੋਇਆ ਅਤੇ ਉਹਨਾਂ ਨੂੰ ਅਸੀਂ ਰੋਜ਼ ਕੋਈ ਨਾ ਕੋਈ ਸਾਡੀ ਐਕਟੀਵਿਟੀ ਉਹਨਾਂ ਲਈ ਹੁੰਦੀ ਹੈ। ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਦੇ ਹਾਂ, ਉਹਨਾਂ ਨੂੰ ਅਸੀਂ ਫਿਲਮ ਦਿਖਾਉਣ ਲਈ ਲੈ ਕੇ ਜਾਂਦੇ ਹਾਂ, ਉਹਨਾਂ ਨੂੰ ਯੋਗਾ ਜਿਹੜਾ ਹੈਗਾ ਉਹ ਕਰਾਉਂਦੇ ਹਾਂ। ਕੋਈ ਨਾ ਕੋਈ ਐਕਟੀਵਿਟੀ, ਕੋਈ ਨਾ ਕੋਈ ਉੱਥੇ ਉਹਨਾਂ ਦਾ, ਕਿਉਂਕਿ ਡਿਪਰੈਸ਼ਨ 'ਚ ਨਾ ਜਾਣ, ਉਹ ਇਕੱਲੇ ਨੇ, ਆਪਸ ਦੇ ਵਿੱਚ ਉਹ ਗੱਲਾਂ ਬਾਤਾਂ ਕਰਨ, ਉਹਨਾਂ ਨੂੰ ਕਿਸੇ ਨਾ ਕਿਸੇ ਅਸੀਂ ਐਕਟੀਵਿਟੀ ਦੇ ਵਿੱਚ ਅਸੀਂ ਉਲਝਾ ਕੇ ਰੱਖਦੇ ਹਾਂ। ਸਾਡਾ ਕਾਮਨ ਰੂਮ ਹੈਗਾ, ਉੱਥੇ ਉਹ ਸਾਰੇ ਰਲ ਕੇ ਗੱਲਬਾਤ ਕਰਦੇ ਨੇ ਅਤੇ ਇੰਜੋਏ ਕਰਦੇ ਨੇ ਆਪਣੀ ਲਾਈਫ ਨੂੰ।
ਤੁਹਾਡਾ ਜਿਹੜਾ ਬਿਰਧ ਆਸ਼ਰਮ ਹੈ ਸੰਸਥਾ ਦਾ, ਕਿੰਨੇ ਕੁ ਜ਼ਿਆਦਾ ਇੱਥੇ ਜਿਹੜੇ ਬਜ਼ੁਰਗ ਰਹਿੰਦੇ ਨੇ ਇੱਥੇ?
ਦੇਖੋ, ਮੈਂ ਜਦੋਂ ਜੁਆਇਨ ਕੀਤਾ ਸੀਗਾ ਛੇ ਮਹੀਨੇ ਪਹਿਲਾਂ, ਅਠਾਰਾਂ ਬਜ਼ੁਰਗ ਸੀਗੇ ਇੱਥੇ ਅਤੇ ਇਹਦੀ ਕਪੈਸਿਟੀ ਜਿਹੜੀ ਹੈ ਤੀਹ ਦੀ ਹੈਗੀ ਆ। ਸਾਡੇ ਕੋਲ ਤੀਹ ਕਮਰੇ ਹੈਗੇ ਨੇ ਅਤੇ ਹੁਣ ਉੱਥੇ ਚੌਵੀ ਬਜ਼ੁਰਗ ਹੈਗੇ ਨੇ ਜਿਹੜੇ ਬੜੇ ਵਧੀਆ ਢੰਗ ਨਾਲ। ਤੁਸੀਂ ਕਦੇ, ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਉੱਥੇ ਤੁਸੀਂ ਵਿਜ਼ਿਟ ਕਰੋ, ਸਾਡੇ ਬਾਲ ਭਵਨ ਦੇ ਵਿੱਚ ਬੱਚਿਆਂ ਨੂੰ ਮਿਲੋ, ਸਾਡੇ ਬਜ਼ੁਰਗਾਂ ਨੂੰ ਮਿਲੋ, ਉਹਨਾਂ ਨੂੰ ਟਾਈਮ ਦੀ ਲੋੜ ਹੈਗੀ ਹੈ, ਉਹਨਾਂ ਨਾਲ ਗੱਲਾਂ ਮਾਰੋ ਅਤੇ ਨਾਲੇ ਦੇਖੋ ਵੀ ਉੱਥੇ Red Cross ਕਿਵੇਂ ਉਹਨਾਂ ਨੂੰ ਮੈਨੇਜ ਕਰ ਰਿਹਾ, ਕਿਸ ਤਰ੍ਹਾਂ ਸਾਰਾ ਉਹਨਾਂ ਨੂੰ ਵਧੀਆ ਢੰਗ ਨਾਲ ਸਹੂਲਤਾਂ ਜਿਹੜੀਆਂ ਨੇ ਮੁਹੱਈਆ ਕਰਾਈਆਂ ਹੋਈਆਂ ਨੇ।
ਜਿਹੜੇ ਉੱਥੇ ਬਿਰਧ ਆਸ਼ਰਮ ਆਪਣਾ ਹੈਗਾ ਹੈ ਆਪਣੇ, ਇੱਥੇ ਕੋਈ ਚਾਰਜਸ ਵਗੈਰਾ ਵੀ ਲਏ ਜਾਂਦੇ?
ਹਾਂਜੀ, ਜਿਹੜੀ ਸਾਡੀ Red Cross Society ਲੁਧਿਆਣੇ ਦੀ ਹੈ, ਉਹਨਾਂ ਨੇ ਕੁਝ ਰੂਲਸ ਫਰੇਮ ਕੀਤੇ ਹੋਏ ਨੇ। ਉਹਦੇ ਲਈ ਅਸੀਂ ਜਿਹੜੇ ਮੀਲ ਚਾਰਜਸ ਨੇ ਤਿੰਨ ਹਜ਼ਾਰ ਰੁਪਈਆ ਅਸੀਂ ਉਹਨਾਂ ਤੋਂ ਇੱਕ ਤੋਂ ਲੈਂਦੇ ਹਾਂ ਅਤੇ ਪਲੱਸ ਜਿਹੜਾ ਇਲੈਕਟ੍ਰੀਸਿਟੀ ਦਾ ਜਿਹੜਾ ਹੈਗਾ ਜੋ ਵੀ ਬਿੱਲ ਆਉਂਦਾ ਉਹ ਲੈਂਦੇ ਹਾਂ। ਪਰ ਸਾਨੂੰ ਕਈ ਵਾਰੀ ਗੌਰਮੈਂਟ ਤੋਂ ਗ੍ਰਾਂਟ ਮਿਲ ਜਾਂਦੀ ਹੈ। ਲਾਸਟ ਈਅਰ ਸਾਨੂੰ ਗੌਰਮੈਂਟ ਤੋਂ ਗ੍ਰਾਂਟ ਮਿਲ ਗਈ ਸੀ, ਕੋਈ ਅਸੀਂ ਕੋਈ ਰੁਪਿਆ ਵੀ ਉਹਨਾਂ ਤੋਂ ਮੀਲ ਚਾਰਜਸ ਦਾ ਨਹੀਂ ਲਿਆ ਅਤੇ ਇਸ ਵਾਰ ਵੀ ਅਸੀਂ ਗੌਰਮੈਂਟ ਤੋਂ ਗ੍ਰਾਂਟ ਦੀ ਡਿਮਾਂਡ ਕੀਤੀ ਹੋਈ ਹੈ। ਜੇ ਸਾਨੂੰ ਮੀਲ ਚਾਰਜਸ ਗੌਰਮੈਂਟ ਤੋਂ ਮਿਲ ਜਾਂਦੇ ਨੇ ਤਾਂ ਅਸੀਂ ਫਿਰ ਇਹਨਾਂ ਤੋਂ ਅਸੀਂ ਚਾਰਜ ਨਹੀਂ ਕਰਦੇ, ਅਦਰਵਾਈਜ਼ ਅਸੀਂ ਇਹਨਾਂ ਤੋਂ ਚਾਰਜ ਕਰਦੇ ਹਾਂ।
ਮਤਲਬ ਇਹਨਾਂ ਜਿੱਦਾਂ ਆਪਣੇ ਇੱਥੇ ਬਲੱਡ ਬੈਂਕ ਹੈਗਾ ਤੁਹਾਡੇ, ਹੈ ਨਾ, Red Cross ਦਾ, ਦੂਸਰਾ ਬਿਰਧ ਬਿਰਧ ਆਸ਼ਰਮ ਹੈ, ਫਿਰ ਅਨਾਥ ਆਸ਼ਰਮ ਹੈ, ਇਸ ਤੋਂ ਇਲਾਵਾ ਵੀ ਕੋਈ ਹੋਰ ਤੁਹਾਡੇ ਚੀਜ਼ਾਂ ਜਿਹੜੀਆਂ ਤੁਸੀਂ ਐਕਟੀਵਿਟੀ ਕਰਦੇ ਹੋ?
ਹਾਂਜੀ, ਇੱਕ ਅਸੀਂ ਜਿਹੜਾ ਡੈਫ ਐਂਡ ਡਮ ਸਕੂਲ ਹੈਗਾ ਸਾਡਾ, ਉਹ ਵੀ ਸਰਾਭਾ ਨਗਰ ਦੇ ਵਿੱਚ ਚੱਲ ਰਿਹਾ। ਉਸ ਤੋਂ ਇਲਾਵਾ ਅਸੀਂ ਫਸਟ ਏਡ ਦੀ ਟ੍ਰੇਨਿੰਗ ਦਿੰਦੇ ਹਾਂ। ਕੋਈ ਵੀ ਇੰਡੀਵਿਜੂਅਲ ਫਸਟ ਏਡ ਦੀ ਟ੍ਰੇਨਿੰਗ ਲੈਣਾ ਚਾਹੁੰਦਾ, ਜਾਂ ਇੰਡਸਟਰੀਜ਼ ਜਿਹੜੀਆਂ ਹੈਗੀਆਂ ਨੇ ਲੁਧਿਆਣੇ ਦੀਆਂ, ਉਹ ਆਪਣੇ ਜਿਹੜੇ ਉਹਨਾਂ ਦੇ ਕਾਮੇ ਨੇ, ਉਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਦੇਣੀਆਂ ਚਾਹੁੰਦੀਆਂ ਨੇ, ਤੇ ਸਾਡੇ ਜਿਹੜੇ ਟ੍ਰੇਨਰ ਨੇ ਉਹ ਇੰਡਸਟਰੀ ਦੇ ਵਿੱਚ ਜਾ ਕੇ ਹੀ ਉਹਨਾਂ ਨੂੰ ਟ੍ਰੇਨਿੰਗ ਫਸਟ ਏਡ ਦੀ ਦੇ ਦਿੰਦੇ ਨੇ। ਬਕਾਇਦਾ ਉਹਨਾਂ ਨੂੰ ਸਰਟੀਫਿਕੇਟ ਵੀ ਮਿਲਦਾ ਔਰ ਸਰਕਾਰ ਵੱਲੋਂ ਇਹ ਜ਼ਰੂਰੀ ਵੀ ਕੀਤਾ ਗਿਆ ਇੰਡਸਟਰੀ ਲਈ ਕਿ ਉਹ ਆਪਣੇ ਜਿਹੜੇ ਕਾਮਿਆਂ ਦੀ ਫਸਟ ਏਡ ਟ੍ਰੇਨਿੰਗ ਕਰਾਉਣ। ਤੇ ਜਿਹੜੇ ਇੰਡੀਵਿਜੂਅਲ ਨੇ ਉਹ ਇੱਥੇ ਸਾਡਾ ਅੱਠ ਦਿਨ ਦਾ ਕੋਰਸ ਹੁੰਦਾ, ਉਹਨਾਂ ਨੂੰ ਇੱਥੇ ਸਾਡੇ ਆਉਣਾ ਪੈਂਦਾ। ਸਾਡੇ ਦੋ ਘੰਟੇ ਦੀ ਕਲਾਸ ਹੁੰਦੀ ਆ, ਅੱਠ ਦਿਨ ਤੋਂ ਬਾਅਦ ਉਹਨਾਂ ਦਾ ਪੇਪਰ ਹੁੰਦਾ। ਦਿੱਲੀ ਤੋਂ ਜਿਹੜੇ ਨੇ ਪੇਪਰ ਲੈਣ ਲਈ ਆਉਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਸਰਟੀਫਿਕੇਟ ਜਿਹੜਾ ਹੈਗਾ Red Cross ਦਾ ਮਿਲਦਾ। ਕੋਈ ਵੀ ਪੰਦਰਾਂ ਸੌ ਰੁਪਏ ਦੀ ਫੀਸ ਹੈਗੀ ਆ ਤੇ ਇਹ ਆਨਲਾਈਨ ਹੀ ਅਪਲਾਈ ਕਰ ਸਕਦੇ ਨੇ। I C R A F A dot O R G ਸਾਡਾ ਸਾਈਟ ਹੈਗੀ ਆ, ਉੱਥੇ ਉਹ ਸਾਈਟ ਖੋਲ੍ਹ ਕੇ ਉੱਤੇ ਅਪਲਾਈ ਕਰ ਸਕਦੇ ਨੇ। ਅਸੀਂ ਉਹਨਾਂ ਦੇ ਬੈਚਿਸ ਬਣਾ ਕੇ ਇੱਥੇ ਟ੍ਰੇਨਿੰਗ ਦਿੰਦੇ ਹਾਂ।
ਇੱਕ ਹੋਰ ਸੰਸਥਾ ਜਿਹੜੀ ਹੈ, ਉਹ ਇੱਕ ਸੇਂਟ ਜੌਨ ਐਂਬੂਲੈਂਸ, ਉਹ ਵੀ ਸ਼ਾਇਦ ਤੁਹਾਡੇ ਨਾਲ ਜੁੜੀ ਹੋਈ ਹੈ।
ਹਾਂਜੀ ਹਾਂਜੀ ਬਿਲਕੁਲ।
ਉਹ ਸੰਸਥਾ ਹੈ ਕਿ ਇਹਦੇ ਤੁਹਾਡੇ ਨਾਲ ਕਿਸ ਢੰਗ ਨਾਲ ਜੁੜੀ ਹੈ?
ਦੇਖੋ ਜੀ, ਉਹ ਸਾਡੇ ਕੋਲ ਜਿਹੜੀ ਹੈ ਫਸਟ ਏਡ ਦੀ ਜਿਹੜੀ ਟ੍ਰੇਨਿੰਗ ਹੈਗੀ ਹੈ, ਉਹ ਵੀ ਸੈਂਟ ਜੌਨ ਐਂਬੂਲੈਂਸ ਸੰਸਥਾ ਵੱਲੋਂ ਦਿੱਤੀ ਜਾਂਦੀ ਹੈ। ਸਾਡੇ ਕੋਲ ਐਂਬੂਲੈਂਸ ਵੀ ਉਹਨਾਂ ਦੀ ਹੈਗੀ ਹੈ ਤੇ ਜਦੋਂ ਵੀ ਲੋੜ ਪੈਂਦੀ ਹੈ ਐਂਬੂਲੈਂਸ ਦੀ, ਤਾਂ ਕਿਸੇ ਪੇਸ਼ੈਂਟ ਨੇ ਪੀ ਜੀ ਆਈ ਜਾਣਾ, ਜਿਵੇਂ ਪਰਸੋਂ ਅਸੀਂ ਪੀ ਜੀ ਆਈ ਛੱਡ ਕੇ ਆਏ, ਕੋਈ ਵੀ ਕਿਤੇ ਵੀ ਕੋਈ ਲੋੜ ਪੈਂਦੀ ਹੈ, ਅਸੀਂ ਸਾਡੇ ਲਈ ਉਹ ਐਂਬੂਲੈਂਸ ਜਿਹੜੀ ਹੈ ਉਹ ਲੋਕਾਂ ਲਈ ਅਸੀਂ ਮੁਹੱਈਆ ਕਰਾਉਂਦੇ ਹਾਂ।
ਬਹੁਤ ਵੱਡੇ ਜਿਹੜੇ ਹੈਗੇ ਆ ਕਾਰਜ ਕੀਤੇ ਜਾਂਦੇ ਨੇ ਸੇਵਾ ਦੇ ਤੌਰ ਤੇ, ਮਨੁੱਖਤਾ ਦੀ ਸੇਵਾ ਦੇ ਤੌਰ ਤੇ। ਜਿਸ ਢੰਗ ਨਾਲ ਹੁਣ Punjab ਦੀ ਜੇ ਆਪਾਂ ਗੱਲ ਕਰੀਏ, ਸਾਡੇ Punjab ਦੇ ਵਿੱਚ ਇੱਕ ਬੜੀ ਆਪਾਂ ਕਹਿੰਦੇ ਹਾਂ ਕਿ ਇੱਕ ਦੁੱਖ ਦੀ ਇੱਕ ਚੀਜ਼ ਹੈਗੀ ਹੈ, ਤਰਾਸਦੀ ਹੈ ਮੈਂ ਸਮਝਦਾ ਕਿ ਇੱਕ ਨਸ਼ੇ ਦੀ ਜੇ ਗੱਲਾਂ ਹੁੰਦੀਆਂ ਨੇ Punjab ਦੇ ਵਿੱਚ, ਯੂਥ ਜਿਹੜਾ ਹੈਗਾ ਉਹ ਬਹੁਤ ਨਸ਼ੇ ਵੱਲ ਗਿਆ ਹੋਇਆ ਹੈ ਨਾ, ਤੇ ਉਹ ਨੌਜਵਾਨਾਂ ਨੂੰ ਰੀਹੈਬਿਲਿਟੇਟ ਕਰਨ ਵਾਸਤੇ, ਇਸ ਦਲਦਲ ਚੋਂ ਕੱਢਣ ਵਾਸਤੇ ਤੁਹਾਡੀ ਸੰਸਥਾ ਵੱਲੋਂ ਕੋਈ ਹੀਲਾ ਕੀਤਾ ਜਾ ਰਿਹਾ ਹੈ?
ਆ ਸਾਡੇ ਵੱਲੋਂ ਇਹ ਪਿਛਲੇ ਸਮੇਂ ਦੇ ਵਿੱਚ ਉਪਰਾਲਾ ਕੀਤਾ ਗਿਆ ਸੀ। ਇੱਕ ਸਿਵਲ ਹਸਪੀਟਲ ਦੇ ਕੋਲ ਅਸੀਂ ਜਿਹੜਾ ਹੈਗਾ ਡਰੱਗ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਸੀਗਾ, ਉਹ ਤਿੰਨ ਸਾਲ ਚੱਲਿਆ। ਉਸ ਤੋਂ ਬਾਅਦ ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਆਲਰੇਡੀ ਜਿਹੜਾ ਹੈਗਾ ਬਹੁਤ ਵਧੀਆ ਢੰਗ ਨਾਲ ਡਰੱਗ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ, ਫਿਰ ਐਡਮਿਨਿਸਟ੍ਰੇਸ਼ਨ ਨੇ ਸੋਚਿਆ ਵੀ ਵੀ ਉਹ ਕਿਉਂਕਿ ਉੱਥੇ ਚੱਲ ਹੀ ਰਿਹਾ ਤੇ ਇਹਦੀ ਲੋੜ ਨਹੀਂ ਹੈਗੀ, ਫਿਰ ਤਿੰਨ ਸਾਲ ਤੋਂ ਬਾਅਦ ਉਹ ਐਕਟੀਵਿਟੀ ਨੂੰ ਬੰਦ ਕਰ ਦਿੱਤਾ ਗਿਆ ਸੀਗਾ।
ਤੇ ਜਿਸ ਢੰਗ ਨਾਲ ਬੱਚੇ ਜਿਹੜੀ ਦੇਖੋ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ, ਉਹ ਅੱਜ ਕੱਲ੍ਹ ਦਾ ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਹੈ ਇੰਡੀਆ ਦੇ ਵਿੱਚ, ਤੇ ਉਹ ਤੇ ਜ਼ਿਆਦਾ ਕਰਕੇ ਜਿਹੜਾ ਹੁੰਦਾ ਨਾ, ਹਰ ਮਾਪਿਆਂ ਦਾ ਸਕੂਲ ਕਾਹਦੇ ਲਈ ਪੜ੍ਹਾਉਣਾ? ਤਾਂ ਕਿ ਬੱਚਾ ਪੈਸਾ ਕਮਾ ਸਕੇ, ਰੋਜ਼ੀ ਰੁਜ਼ਗਾਰ ਜੋਗਾ ਹੋ ਸਕੇ।
ਮੇਨ ਚੀਜ਼ ਇਸ ਨੂੰ ਦੇਖੀ ਜਾਂਦੀ, ਜਦ ਕਿ ਇੱਕ ਛੋਟਾ ਜਿਹਾ ਪਾਰਟ ਆ। ਮੇਨ ਹੁੰਦਾ ਐਜੂਕੇਸ਼ਨ ਦਾ ਮਤਲਬ ਕਿ ਇੱਕ ਤੇ ਬੌਧਿਕ ਵਿਕਾਸ ਹੋਣਾ, ਮੇਨ ਪਰਪਸ ਤੇ ਇਹੀ ਹੈ ਨਾ, ਬੌਧਿਕ ਵਿਕਾਸ ਹੋਵੇ ਇਨਸਾਨ ਦਾ, ਦੂਸਰਾ ਸੁਸਾਇਟੀ ਨੂੰ ਸਰਵ ਕਰ ਸਕੇ, ਸੇਵਾ ਭਾਵਨਾ ਜਾਗਰਤ ਹੋ ਸਕੇ। ਖੈਰ, ਉਹਨਾਂ ਚੀਜ਼ਾਂ ਦੀ ਹਜੇ ਸਾਡੇ ਜਿਹੜੇ ਪ੍ਰੈਕਟੀਕਲੀ ਅਸੀਂ ਦੇਖੀਏ ਤੇ ਹਲੇ ਉਹ ਚੀਜ਼ਾਂ ਨਹੀਂ ਹੈ ਸਾਡੇ ਐਜੂਕੇਸ਼ਨ ਸਿਸਟਮ ਦੇ, ਪਰ ਤੁਹਾਡੇ ਵਰਗੀ ਸੰਸਥਾ ਨਾਲ ਜੁੜ ਕੇ ਉਹ ਸਕੂਲ ਜਾਂ ਕਾਲਜ ਜਿਹੜੇ ਹੈਗੇ ਆ, ਬਹੁਤ ਕੁਝ ਆਪਣੇ ਬੱਚਿਆਂ ਨੂੰ ਸਿਖਾ ਸਕਦੇ ਆ। ਤੁਸੀਂ ਸਕੂਲਾਂ ਕਾਲਜਾਂ ਦੇ ਨਾਲ ਕਿਸ ਢੰਗ ਨਾਲ ਟਾਈ ਅਪ ਕਰਦੇ ਹੋ ਜਾਂ ਕੋਈ ਇਹੋ ਜਿਹੀ ਹੀਲਾ ਕਰਦੇ ਹੋ ਤਾਂ ਕਿ ਬੱਚਿਆਂ ਦੇ ਵਿੱਚ ਸੇਵਾ ਭਾਵਨਾ ਜਿਹੜੀ ਹੈ ਉਹ ਜਾਗਰਤ ਹੋ ਸਕੇ?
ਦੇਖੋ, ਅਸੀਂ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੇ ਨੇ, ਉੱਥੇ ਅਸੀਂ ਜਾ ਕੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਸਮਾਜ ਸੇਵਾ ਦੇ ਲਈ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ ਜਿਹੜੀਆਂ ਯੂਨੀਵਰਸਿਟੀਜ਼ ਨੇ, ਉਹਨਾਂ ਨੇ ਜ਼ਰੂਰੀ ਕਰ ਦਿੱਤਾ ਗਿਆ ਕਿ ਤੁਸੀਂ ਇੱਕ ਮਹੀਨੇ ਦੀ ਜਾਂ ਦੋ ਮਹੀਨੇ ਦੀ ਕਿਸੇ ਐਨ ਜੀ ਓ ਦੇ ਵਿੱਚ ਤੁਸੀਂ ਸੇਵਾ ਕਰੋ, ਅਤੇ ਇੰਟਰਨਸ਼ਿਪ ਲਈ ਸਾਡੇ ਕੋਲ ਭੇਜਦੇ ਨੇ। ਸਾਡੇ ਕੋਲ ਰੈਗੂਲਰ ਸਕੂਲਾਂ ਕਾਲਜਾਂ ਦੇ ਬੱਚੇ ਆਉਂਦੇ ਰਹਿੰਦੇ ਨੇ ਅਤੇ ਉਹਨਾਂ ਨੂੰ ਬੜਾ ਅੱਛਾ ਐਕਸਪੀਰੀਅੰਸ ਹੁੰਦਾ। ਅਸੀਂ ਉਹਨਾਂ ਨੂੰ ਸਰਟੀਫਿਕੇਟ ਵੀ ਦਿੰਦੇ ਹਾਂ। ਕੋਈ ਇੱਕ ਮਹੀਨੇ ਲਈ, ਦੋ ਮਹੀਨੇ ਲਈ ਸਾਡੇ ਨਾਲ ਰਲ ਕੇ ਸੇਵਾ ਕਰਦਾ ਅਤੇ ਬੱਚੇ ਬਹੁਤ ਕੁਛ ਲਰਨ ਕਰਕੇ ਜਾਂਦੇ ਨੇ। ਅਤੇ ਮੈਂ ਬਾਕੀ ਸਕੂਲਾਂ ਅਤੇ ਕਾਲਜਾਂ ਨੂੰ ਵੀ, ਯੂਨੀਵਰਸਿਟੀਜ਼ ਨੂੰ ਕਹਿਣਾ ਚਾਹੁੰਦਾ ਕਿ ਉਹ ਵੀ ਆਪਣੇ ਜਿਹੜੇ ਸਟੂਡੈਂਟਸ ਨੇ, ਉਹ ਉਹਨਾਂ ਲਈ ਕੰਪਲਸਰੀ ਕਰਨ ਕਿ Red Cross ਦੇ ਵਿੱਚ ਜਾਂ ਕਿਸੇ ਵੀ ਜਿਹੜੀ ਅੱਛੀ ਕੋਈ ਸੰਸਥਾ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ, ਉਹ ਜ਼ਰੂਰ ਬੱਚੇ ਉੱਥੇ ਜਾ ਕੇ ਉਹ ਸੰਸਥਾ ਨਾਲ ਜੁੜ ਕੇ ਸਮਾਜ ਦੀ ਸੇਵਾ ਕਰਨ। ਇਹਨਾਂ ਨਾਲ ਜਿਹੜਾ ਹੈਗਾ ਸਾਡੇ ਉਹਨਾਂ ਦੇ ਵਿੱਚ ਅੱਛੇ ਗੁਣ ਜਿਹੜੇ ਨੇ ਉਹ ਪੈਦਾ ਹੋਣਗੇ ਅਤੇ ਜਿਹੜਾ ਸਾਡਾ Punjab ਦਾ ਅਤੇ ਦੇਸ਼ ਦਾ ਜਿਹੜਾ ਭਲਾ ਹੋਊਗਾ।
ਜੀ, ਸੋ ਇਸ ਤੋਂ ਇਲਾਵਾ ਕੋਈ ਖਾਸ ਚੀਜ਼ ਜਿਹੜੀ ਤੁਸੀਂ ਦੱਸਣਾ ਚਾਹੋਗੇ ਕਿ ਹੋ ਸਕਦਾ ਕਿ ਮੇਰੇ ਜ਼ਿਹਨ ਦੇ ਵਿੱਚ ਨਾ ਹੋਵੇ, ਕੋਈ ਖਾਸ ਚੀਜ਼ ਤੁਹਾਡੇ Red Cross Society ਵੱਲੋਂ ਜਿਹੜੀ ਲੋਕਾਂ ਤੱਕ ਤੁਸੀਂ ਪਹੁੰਚਾਉਣਾ ਚਾਹੋ?
ਦੇਖੋ, Red Cross ਦੀ ਜਿਹੜੀ ਸੇਵਾ ਦੀ ਕੋਈ ਲਿਮਿਟ ਨਹੀਂ ਹੈਗੀ, ਇਹ ਅਨਲਿਮਟਿਡ ਕੰਮ ਕਰਦੀ ਹੈ। ਸਾਡੇ ਡਿਪਟੀ ਕਮਿਸ਼ਨਰ ਦੇ ਕੋਲ ਜਿਹੜੇ ਨੇ ਉਹ ਪ੍ਰਧਾਨ ਨੇ ਇਸ ਦੇ Red Cross ਦੇ, ਜਿਹੜੇ ਸਾਡੇ ਏ ਡੀ ਸੀ ਨੇ ਉਹ ਵਾਈਸ ਪ੍ਰੈਜ਼ੀਡੈਂਟ ਨੇ, ਸਿਵਲ ਸਰਜਨ ਵਾਈਸ ਪ੍ਰੈਜ਼ੀਡੈਂਟ ਨੇ, ਅਤੇ ਸਾਡੇ ਜਿਹੜੇ ਅਸਿਸਟੈਂਟ ਕਮਿਸ਼ਨਰ ਜਨਰਲ ਨੇ ਉਹ ਜਿਹੜੇ ਆਨਰੇਰੀ ਸੈਕਟਰੀ ਨੇ ਇਸ Red Cross ਦੇ। ਅਤੇ ਐਡਮਿਨਿਸਟ੍ਰੇਸ਼ਨ ਦੇ ਕੋਲ, ਕਿਉਂਕਿ ਜਦੋਂ ਵੀ ਕੋਈ ਵਿਪਤਾ ਆਉਂਦੀ ਹੈ ਅਗਲਾ ਐਡਮਿਨਿਸਟ੍ਰੇਸ਼ਨ ਦੇ ਕੋਲ ਜਾਂਦਾ ਅਤੇ ਉਸ ਤੋਂ ਬਾਅਦ ਉਹਦੀ ਜਿਹੜੀ ਆ Red Cross ਹੈਲਪ ਕਰਦੀ ਹੈ। ਇਸ ਤਰ੍ਹਾਂ ਦੇ ਜਿਵੇਂ ਇੱਕ ਸਾਡੇ ਸ਼ੁਭਮ ਵਧਵਾ ਹੈਗੇ ਨੇ, ਉਹ ਹੈਂਡੀਕੈਪ ਨੇ, ਟੇਬਲ ਟੈਨਿਸ ਦੇ ਨੈਸ਼ਨਲ ਚੈਂਪੀਅਨ ਨੇ, ਉਹ ਓਲੰਪਿਕ ਜਿੱਤਣਾ ਚਾਹੁੰਦੇ ਨੇ, ਉਹ ਇੰਟਰਨੈਸ਼ਨਲ ਖੇਡਣ ਲਈ ਜਾਂਦੇ ਨੇ। ਅਸੀਂ ਉਹਨਾਂ ਦੀ ਹੈਲਪ ਕਰਦੇ ਰਹਿੰਦੇ ਹਾਂ। ਹੁਣ ਵੀ ਮੈਨੂੰ ਪਤਾ ਲੱਗਿਆ ਕਿ ਉਹ ਜਿਹੜਾ ਯੁਗਾਂਡਾ 'ਚ ਗੋਲਡ ਮੈਡਲ ਉਹਨਾਂ ਨੇ ਜਿੱਤਿਆ ਹੈਗਾ। ਅਤੇ ਇਸ ਤਰ੍ਹਾਂ ਹੀ ਬੈਡਮਿੰਟਨ ਦੇ ਪਲੇਅਰ ਹੈਗੇ ਨੇ, ਸ਼ਬਾਨਾ ਉਹਦੇ ਹਸਬੈਂਡ ਨੇ, ਉਹ ਵੀ ਹੈਂਡੀਕੈਪ ਨੇ, ਉਹ ਵੀ ਨੈਸ਼ਨਲ ਚੈਂਪੀਅਨ ਨੇ। ਉਹਨਾਂ ਦੀ ਵੀ ਅਸੀਂ ਹੈਲਪ ਕੀਤੀ ਹੈ ਯੁਗਾਂਡਾ ਜਾਣ ਲਈ।
ਇਸ ਤਰ੍ਹਾਂ ਦੀਆਂ ਮਦਦ ਜਿਹੜੀਆਂ, ਕਿਸੇ ਨੂੰ ਕੋਈ ਸਿਲਾਈ ਮਸ਼ੀਨ ਦੀ ਲੋੜ ਹੈ, ਅਸੀਂ ਪ੍ਰੋਵਾਈਡ ਕਰਦੇ ਹਾਂ। ਕਿਸੇ ਨੂੰ ਕੋਈ ਟਰਾਈਸਾਈਕਲ ਦੀ ਲੋੜ ਹੈ ਹੈਂਡੀਕੈਪ ਨੂੰ, ਉਹ ਅਸੀਂ ਜਿਹੜਾ ਹੈਗਾ ਮੁਹੱਈਆ ਕਰਦੇ ਹਾਂ। ਕਿਸੇ ਕੋਲ ਦਵਾਈਆਂ ਲਈ ਪੈਸੇ ਨਹੀਂ ਹੈਗੇ, ਕੋਈ ਗੰਭੀਰ ਬਿਮਾਰੀ ਲੱਗੀ ਹੋਈ ਹੈ, ਉਹ ਅਸੀਂ ਦਵਾਈਆਂ ਜਿਹੜੀਆਂ ਨੇ ਉਹ Red Cross ਤੋਂ ਲੈ ਕੇ ਦਿੰਦੇ ਹਾਂ। ਕੋਈ ਇਲਾਜ ਨਹੀਂ ਕਰਾ ਸਕਦਾ, ਉਹ ਡੀ ਸੀ ਦੇ ਮੈਡਮ ਦੇ ਕੋਲ ਆਉਂਦਾ ਤਾਂ ਅਸੀਂ ਉਹਦੀ, ਕੋਈ ਵੀ ਦੁਖੀ ਸੱਜਣ ਜਿਹੜਾ ਹੈਗਾ, ਕੋਈ ਲਿਮਟ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਵੀ ਦੁਖੀ ਸੱਜਣ ਕੋਈ ਸਾਡੀ ਐਡਮਿਨਿਸਟ੍ਰੇਸ਼ਨ ਦੇ ਕੋਲ ਆਉਂਦਾ ਤੇ Red Cross ਉਹਦੀ ਜਿਹੜੀ ਹੈ ਉਹ ਵੱਧ ਚੜ੍ਹ ਕੇ ਉਹਦੀ ਹੈਲਪ ਕਰਦੀ ਹੈ, ਮੂਹਰੇ ਹੋ ਕੇ ਉਹਦੀ ਹੈਲਪ ਕਰਦੀ ਹੈ। ਤੇ ਹੋਰ ਵੀ ਅਸੀਂ ਜਿਹੜਾ ਹੈਗਾ ਇੱਕ ਪ੍ਰੋਜੈਕਟ ਚਲਾਇਆ ਸਾਡੇ ਡਿਪਟੀ ਕਮਿਸ਼ਨਰ ਮੈਡਮ ਨੇ, ਭਿੱਖਿਆ ਟੂ ਸਿੱਖਿਆ। ਉਹਦੇ ਵਿੱਚ ਵੀ ਜਿਹੜਾ Red Cross ਪਾਰਟੀਸਪੇਟ ਕਰ ਰਿਹਾ। ਉਹਦੇ ਵਿੱਚ ਹੋਰ ਵੀ ਐਨ ਜੀ ਓਜ਼ ਹੈਗੀਆਂ ਨੇ, ਉਹਦੇ ਵਿੱਚ ਇੱਕ Red Cross ਵੀ ਹੈ। ਉਹਦੇ ਵਿੱਚ ਜਿਹੜੇ ਬੱਚੇ ਰੈੱਡ ਲਾਈਟਸ ਦੇ ਉੱਤੇ, ਟੈਂਪਲਸ ਦੇ ਬਾਹਰ ਭੀਖ ਮੰਗਦੇ ਨੇ, ਉਹਨਾਂ ਨੂੰ ਅਸੀਂ ਐਜੂਕੇਸ਼ਨ ਨਾਲ ਜੋੜਨ ਦਾ ਇੱਕ ਉਪਰਾਲਾ ਕਰ ਰਹੇ ਹਾਂ। ਇਹਦੇ ਤੋਂ ਇਲਾਵਾ ਇੱਕ ਉਮੀਦ ਪ੍ਰੋਜੈਕਟ ਜਿਹੜਾ ਹੈਗਾ ਸਾਡੇ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਨੇ ਸ਼ੁਰੂ ਕੀਤਾ। ਉਹਦੇ ਵਿੱਚ ਸਾਡੀਆਂ ਜਿਹੜੀਆਂ ਐਨ ਜੀ ਓਜ਼ ਕੰਮ ਕਰ ਰਹੀਆਂ ਨੇ ਸਪੈਸ਼ਲ ਚਾਈਲਡ ਲਈ ਜਾਂ ਫਿਜ਼ੀਕਲ ਡਿਸੇਬਲ ਦੇ ਲਈ ਕੰਮ ਕਰ ਰਹੀਆਂ, ਉਹਨਾਂ ਨੂੰ ਅਸੀਂ ਨਾਲ ਜੋੜਿਆ। ਨਾਲ ਜੋੜ ਕੇ ਉਹਦੀਆਂ ਦੋ ਤਿੰਨ ਮੀਟਿੰਗਾਂ ਹੋਈਆਂ ਨੇ। ਸਾਡੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ ਨੇ ਉਹ ਮੀਟਿੰਗਾਂ ਲਈਆਂ ਨੇ। ਉਹਦੇ ਵਿੱਚੋਂ ਨਿਕਲ ਕੇ ਆਇਆ ਹੈ ਕਿ ਲੁਧਿਆਣੇ ਦੇ ਵਿੱਚ ਕੋਈ ਜਿਹੜੇ ਫਿਜ਼ੀਕਲ ਡਿਸੇਬਲਡ ਜਾਂ ਸਪੈਸ਼ਲ ਚਾਈਲਡ ਨੇ, ਉਹਨਾਂ ਦਾ ਸਕਿੱਲ ਡਿਵੈਲਪਮੈਂਟ ਦਾ ਕੋਈ ਸੈਂਟਰ ਨਹੀਂ ਹੈਗਾ। ਉਹ ਪਿਛਲੇ ਦੋ ਤਿੰਨ ਦਿਨ ਪਹਿਲਾਂ ਸਾਡੇ ਡੀਸੀ ਮੈਡਮ ਨੇ ਇਹ ਡਿਸਾਈਡ ਕੀਤਾ ਹੈਗਾ ਕਿ ਅਸੀਂ ਜਿਹੜਾ ਹੈਗਾ ਉਹ ਅਸੀਂ ਇੱਥੇ ਲੁਧਿਆਣੇ ਦੇ ਵਿੱਚ ਸ਼ੁਰੂ ਕਰਨਾ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇਵਾਂਗੇ, ਉਹ ਜੋ ਵੀ ਉਹਨਾਂ ਨੂੰ ਚੀਜ਼ ਬਣਾਉਣੀ ਸਿਖਾਵਾਂਗੇ, ਉਸ ਤੋਂ ਬਾਅਦ ਉਹ ਜੋ ਜਿਹੜੀ ਵੀ ਚੀਜ਼ ਉਹ ਤਿਆਰ ਕਰਨਗੇ, ਉਹਨੂੰ ਅਸੀਂ ਸੇਲ ਵੀ ਕਰਾਂਗੇ, ਉਹਦੀ ਮਾਰਕੀਟਿੰਗ ਵੀ ਅਸੀਂ ਕਰਾਂਗੇ, ਤੇ ਤਾਂ ਜੋ ਜਿਹੜੇ ਹੈਂਡੀਕੈਪਡ ਤੇ ਸਪੈਸ਼ਲ ਚਾਈਲਡ ਨੇ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ, ਆਪਣੇ ਘਰਦਿਆਂ ਦੇ ਉੱਤੇ, ਫੈਮਿਲੀ ਦੇ ਉੱਤੇ ਬੋਝ ਨਾ ਬਣਨ। ਇਹ ਤੋਂ ਇਲਾਵਾ ਇੱਕ ਹੋਰ ਪ੍ਰੋਜੈਕਟ ਹੈਗਾ, ਜਿਹੜੇ ਡੈਫ ਬੱਚੇ ਹੈਗੇ ਨੇ ਉਹਨਾਂ ਦੀ ਸਪੀਚ ਥੈਰੇਪੀ, ਕਿਉਂਕਿ ਬਹੁਤ ਕੋਸਟਲੀ ਹੈਗੀ ਹੈ, ਜਿਹੜੇ ਗਰੀਬ ਪੇਰੈਂਟਸ ਹੈਗੇ ਨੇ ਉਹ ਨਹੀਂ ਬੱਚਿਆਂ ਦੀ ਜਿਹੜੀ ਹੈ ਔਟਿਜ਼ਮ ਜਿਨ੍ਹਾਂ ਦੇ ਬੱਚਿਆਂ ਨੂੰ ਹੈਗਾ ਉਹ ਇੰਨਾ ਜ਼ਿਆਦਾ ਪੇ ਨਹੀਂ ਕਰ ਸਕਦੇ। ਉਹ ਸਾਡੇ ਡਿਪਟੀ ਕਮਿਸ਼ਨਰ ਮੈਡਮ ਜਿਹੜੇ ਸਾਕਸ਼ੀ ਸਾਹਨੀ ਜੀ ਨੇ, ਉਹਨਾਂ ਨੇ ਡਿਸਾਈਡ ਕੀਤਾ ਕਿ ਉਹ ਵੀ ਅਸੀਂ Red Cross ਦੇ ਥਰੂ ਇੱਥੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਲਈ ਵੀ ਅਸੀਂ ਕੰਮ ਕਰਾਂਗੇ ਆਉਣ ਵਾਲੇ ਟਾਈਮ
ਜੀ। ਹੁਣ ਮੰਨ ਲਓ, ਅੱਛਾ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਸੰਸਥਾਵਾਂ ਕੁਝ ਐਨ ਜੀ ਓਜ਼, ਕਿਉਂਕਿ ਇਟਸੈਲਫ ਇੱਕ ਐਨ ਜੀ ਓ ਹੀ ਹੈ Red Cross ਵੀ ਇੱਕ ਤਰ੍ਹਾਂ ਦੀ, ਹੋਰ ਵੀ ਜਿਹੜੀਆਂ ਜਿਹੜੀ ਐਨ ਜੀ ਓਜ਼ ਹੈਗੀਆਂ ਨੇ ਛੋਟੇ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਉਹ ਵੀ ਤੁਹਾਡੇ ਨਾਲ ਕਿੰਨੀਆਂ ਕੁ ਜੁੜੀਆਂ ਹੋਈਆਂ ਨੇ?
ਨਹੀਂ, ਸਾਡੇ ਨਾਲ ਲਗਭਗ ਸਾਰੀਆਂ ਹੀ ਜਿੰਨੀਆਂ ਵੀ ਸੰਸਥਾਵਾਂ ਨੇ, ਕਿਉਂਕਿ ਇਹਨਾਂ ਦੀਆਂ ਮੀਟਿੰਗਸ ਡਿਸਟ੍ਰਿਕਟ ਲੈਵਲ ਤੇ ਹੁੰਦੀਆਂ ਰਹਿੰਦੀਆਂ ਨੇ ਤੇ ਉਹ ਸਾਰੀਆਂ ਸੰਸਥਾਵਾਂ ਰਲ ਕੇ ਹੀ ਕੰਮ ਕਰਦੀਆਂ ਨੇ। ਔਰ ਜਦੋਂ ਵੀ ਕੋਈ ਸਾਨੂੰ ਲੋੜ ਹੁੰਦੀ ਹੈ, ਲੁਧਿਆਣੇ ਦੇ ਉੱਤੇ ਕੋਈ ਵਿਪਤਾ ਆਉਂਦੀ ਹੈ, ਕਿਸੇ ਤਰ੍ਹਾਂ ਦੀ ਮਦਦ, ਅਸੀਂ ਸਾਰੀਆਂ ਸੰਸਥਾਵਾਂ ਨੂੰ ਨਾਲ ਜੋੜ ਕੇ ਉਹਨਾਂ ਦੀ ਹੈਲਪ ਨਾਲ ਜਿਹੜਾ ਹੈਗਾ Red Cross ਥੋੜਾ ਮੋਢੀ ਬਣ ਜਾਂਦਾ, ਮੋਢੀ ਬਣ ਕੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਉਹ ਕੰਮ ਕਰਦੇ ਹਾਂ।
ਜੀ। ਸੋ ਜੇ ਕਿਸੇ ਇੰਡੀਵਿਜੂਅਲ ਨੇ, ਕਿਸੇ ਨੌਜਵਾਨ ਨੇ, ਕਿਸੇ ਬੱਚੇ ਨੇ ਤੁਹਾਡੇ ਨਾਲ ਜੁੜਨਾ ਹੋਵੇ, ਉਹਦੇ ਭਾਵਨਾ ਹੋਵੇ ਕਿ ਮੈਂ ਸਮਾਜ ਦੀ, ਸੁਸਾਇਟੀ ਦੀ ਸੇਵਾ ਕਰਨੀ ਹੈ, ਕਿਸ ਢੰਗ ਨਾਲ ਤੁਹਾਡੇ ਨਾਲ ਅਪਰੋਚ ਕਰ ਸਕਦਾ ਹੈ?
ਹਾਂਜੀ, ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ Red Cross ਦੀ, ਜਿਹੜੀ ਲਾਈਫ ਮੈਂਬਰਸ਼ਿਪ ਫੀਸ ਦੀ ਦੇ ਕੇ ਜਿਹੜਾ ਹੈਗਾ ਸਾਡੇ ਨਾਲ ਹਮੇਸ਼ਾ ਲਈ ਕੋਈ ਵੀ ਬੰਦਾ ਜੁੜ ਸਕਦਾ। ਤੇ ਜਿਹੜੀ ਲਾਈਫ ਮੈਂਬਰਸ਼ਿਪ ਹੈ ਉਹਦੇ ਕੁਝ ਚਾਰजेस ਨੇ, ਉਹ ਸਿਰਫ ਗਿਆਰਾਂ ਸੌ ਸੱਠ ਰੁਪਈਏ ਉਹਦੇ ਹੈ। ਤੁਸੀਂ ਸਿਰਫ ਲਾਈਫ ਦੇ ਵਿੱਚ ਇੱਕ ਵਾਰੀ ਪੇ ਕਰਨਾ। ਉਹਦਾ ਤੁਹਾਨੂੰ ਜਿਹੜਾ ਸਰਟੀਫਿਕੇਟ ਪ੍ਰੋਪਰ ਦਿੱਲੀ ਤੋਂ ਮਿਲੇਗਾ, ਉਹਦਾ I card ਮਿਲੇਗਾ, ਉਹਦਾ ਬੈਚ ਮਿਲੇਗਾ ਤੇ ਅਸੀਂ ਸਾਡੇ